ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਤਰਵੰਜਾ ਹਜ਼ਾਰ ਛੇ ਸੌ ਇਕਾਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰੇ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਚਾਹ ਰਿਹਾ ਸਰ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਓਮ ਪ੍ਰਕਾਸ਼ ਮਿੰਟੂ। ਕੋਵਿਡ ਉੱਨੀ ਤੋਂ ਹਲੇ ਲੋਕ ਉੱਭਰੇ ਨਹੀਂ ਸੀ ਤੇ ਕੋਵਿਡ Corona ਨੇ ਭਾਰਤ ਦੇ ਵਿੱਚ ਦੁਬਾਰਾ ਦਸਤਕ ਦਿੱਤੀ ਆ। ਜੇ ਪੰਜਾਬ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਵੀ Corona ਦਾ ਜਿਹੜਾ ਕੇਸ ਦੇਖਣ ਨੂੰ ਮਿਲਿਆ ਤੇ ਫਿਰੋਜ਼ ਦੇ ਫਿਰੋਜ਼ਪੁਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਅੱਜ ਸਮਰਾਲਾ ਸਿਵਲ ਹਸਪੀਟਲ ਵਿਖੇ ਮੌਜੂਦ ਆ, ਹਸਪੀਟਲ ਦੇ SMO Dr. Tarikjot ਸਾਡੇ ਨਾਲ ਮੌਜੂਦ ਨੇ। ਕੀ ਪ੍ਰੀਕਾਸ਼ਨ ਹੋਣੀਆਂ ਚਾਹੀਦੀਆਂ, ਸਿੰਪਟਮ ਕੀ ਹੁੰਦੇ ਨੇ, ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ Dainik Savera ਦੇ ਸਾਰੇ ਸਰੋਤਿਆਂ ਨੂੰ ਆਪ ਜੀ ਦੇ ਮਾਧਿਅਮ ਨਾਲ ਸਤਿ ਸ਼੍ਰੀ ਅਕਾਲ। ਤੇ Corona ਬਾਰੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤੇ ਇਹਦੇ ਬਾਰੇ ਜਿਹੜਾ ਮੋਹਾਲੀ ਵਿੱਚ ਕੇਸ ਆਇਆ, ਹਰਿਆਣੇ ਦਾ ਕੇਸ ਹੈ ਵੈਸੇ ਉਹ ਤੇ ਇਸ ਕਰਕੇ ਸਰਕਾਰ ਪੂਰੀ ਸਤਰਕ ਹੈ ਤੇ ਅਸੀਂ ਸਾਡਾ ਜਿਹੜਾ ਉੱਚ ਅਧਿਕਾਰੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇਹਦੇ ਬਾਰੇ ਬਿਲਕੁਲ ਸੁਚੇਤ ਆ।
ਜੀ,
ਸਾਰਾ ਸਿਹਤ ਮਹਿਕਮਾ ਜਿਹੜਾ ਇਹਦੇ ਪੂਰਾ ਸੁਚੇਤ ਹੈ ਤੇ ਆ ਮੈਨੂੰ ਲੱਗਦਾ ਨਹੀਂਗਾ ਕਿ ਕਿਸੇ ਕਿਸਮ ਦੀ ਦਿੱਕਤ ਹੋਏਗੀ ਲੋਕਾਂ ਨੂੰ, ਸਾਰਿਆਂ ਨੂੰ ਇਹਦੇ ਵਿੱਚ ਕੋਈ ਡਰਨ ਦੀ ਲੋੜ ਨਹੀਂ ਹੈ।
ਸਰ, ਦੇਖਿਆ ਜਾਵੇ ਤਾਂ ਇੱਥੇ ਕੋਈ ਤਿਆਰੀ ਕੀਤੀ ਗਈ ਹੈ ਜੀ ਸਿਵਲ ਹਸਪੀਟਲ ਸਮਰਾਲਾ ਦੇ ਵਿੱਚ?
ਹਾਂਜੀ, ਆਪਣੇ ਜਿਵੇਂ ਜਿਵੇਂ ਸਾਨੂੰ ਹਦਾਇਤਾਂ ਮਿਲੀਆਂ ਤੇ ਸਾਰੀ ਸਰਕਾਰ ਨੇ ਪ੍ਰਬੰਧ ਕੀਤੇ ਹੋਏ ਹਨ ਤੇ ਹਦਾਇਤਾਂ ਸਮੇਂ-ਸਮੇਂ ਤੋਂ ਮਿਲ ਰਹੀਆਂ ਤੇ ਸਭ ਤੋਂ ਜ਼ਰੂਰੀ ਹੈ ਸਾਵਧਾਨੀ ਵਰਤਣਾ, ਕਿਉਂਕਿ ਜੇ ਸਾਵਧਾਨੀ ਹੈ ਉਹ ਇਲਾਜ ਤੋਂ ਜ਼ਿਆਦਾ ਬਿਹਤਰ ਹੈ। ਤੋ ਸਾਵਧਾਨੀ ਜਿਹੜੀ ਆਪਾਂ ਨੇ ਹੱਥ ਧੋਣੇ, ਮੂੰਹ 'ਤੇ ਮਾਸਕ ਬੰਨ੍ਹਣਾ, ਸਮਾਜਿਕ ਦੂਰੀ ਬਣਾ ਕੇ ਰੱਖਣਾ, ਭੀੜ ਭੜੱਕੇ ਦੇ ਇਲਾਕੇ ਦੂਰ ਰਹਿਣਾ, ਉਹ ਤੁਹਾਡੇ ਲੈਵਲ 'ਤੇ ਹੈ। ਤੇ ਬਾਕੀ ਜੇ ਕੋਈ ਬੰਦਾ ਬਿਮਾਰ ਹੁੰਦਾ ਉਹ ਆਪਣੀ ਸਿਹਤ ਸੰਸਥਾ ਵਿੱਚ ਨੇੜੇ ਜਾ ਕੇ ਡਾਕਟਰ ਸਾਹਿਬ ਨੂੰ ਮਿਲੇ ਤੇ ਉਹਦੇ ਵਿੱਚ ਫਿਰ ਜੋ ਵੀ ਉਹਦੇ ਅਕੋਰਡਿੰਗਲੀ ਇਲਾਜ ਹੈ ਉਹ ਉਹਦੇ ਅਕੋਰਡਿੰਗ ਇਲਾਜ ਹੋਏਗਾ। ਤੇ ਪੈਨਿਕ ਹੋਣ ਦੀ ਲੋੜ ਨਹੀਂ, ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਤੇ ਇਹ ਓਮਿਕਰੋਨ ਵੇਰੀਐਂਟ ਜਿਹੜਾ ਹੈ ਇਹ ਓਨਾ ਖਤਰਨਾਕ ਸਾਨੂੰ ਨਹੀਂ ਲੱਗਦਾ ਹੋਏਗਾ ਜਿੰਨਾ ਕਿ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਜਦੋਂ ਹੋਏ ਸੀ।
ਸਰ, ਸਿੰਪਟਮ ਕੀ ਹੁੰਦਾ ਕਿ ਪੇਸ਼ੈਂਟ ਨੂੰ ਕਿਵੇਂ ਪਤਾ ਚੱਲੇਗਾ ਵੀ ਮੈਨੂੰ Corona ਹੈ?
ਪੇਸ਼ੈਂਟ ਨੂੰ Corona ਦਾ ਪਤਾ ਨਹੀਂ ਲੱਗੇਗਾ। ਪੇਸ਼ੈਂਟ ਨੂੰ ਜ਼ੁਕਾਮ, ਖਾਂਸੀ ਤੇ ਬੁਖਾਰ ਹੋਏਗਾ।
ਜੀ ਜੀ
ਜ਼ੁਕਾਮ, ਖਾਂਸੀ, ਬੁਖਾਰ ਹੋ ਕੇ ਤੇ ਕਿਸੇ ਕਿਸੇ ਬੰਦੇ ਨੂੰ ਸਾਹ ਲੈਣ 'ਚ ਦਿੱਕਤ ਆ ਸਕਦੀ ਹੈ।
ਜੀ
Corona ਹੈ ਕਿ ਨਹੀਂ ਹੈ, ਉਹ ਤਾਂ ਟੈਸਟ ਤੋਂ ਹੀ ਪਤਾ ਲੱਗੇਗਾ, ਬਟ ਇਨੀਸ਼ੀਅਲ ਸਿੰਪਟਮ ਜ਼ੁਕਾਮ, ਖਾਂਸੀ, ਬੁਖਾਰ ਦੇ ਹੋਣਗੇ ਤੇ ਵਾਇਰਲ ਇਲਨੈਸ ਹੈ, ਵਾਇਰਲ ਹੋਏਗਾ ਤੇ ਜ਼ਿਆਦਾਤਰ ਉਹ ਬੰਦਾ ਜਿਹੜਾ ਹੋ ਸਕਦਾ ਕਿ ਉਹਨੂੰ ਕਿਸੇ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ, ਠੀਕ ਹੋ ਸਕਦਾ।
ਜੀ। ਜੀ।
ਪਰ ਇਹ 'ਚ ਜ਼ਰੂਰੀ ਇਹ ਹੈ ਕਿ ਡਾਕਟਰੀ ਸਹਾਇਤਾ ਲੈ ਲੈਣੀ ਚਾਹੀਦੀ ਹੈ, ਡਾਕਟਰੀ ਸਲਾਹ ਲੈ ਲੈਣੀ ਚਾਹੀਦੀ।
ਆ ਸਰ, ਗਰਮੀਆਂ ਜਦੋਂ ਸ਼ੁਰੂ ਹੁੰਦੀਆਂ ਤਾਂ ਬਹੁਤ ਸਾਰੇ ਲਿਕੁਇਡ ਜਾਂ ਜੂਸਸ ਵਗੈਰਾ ਬਾਜ਼ਾਰ 'ਚੋਂ ਵਿਕਦੇ ਆ, ਜਿਵੇਂ ਗੰਨੇ ਦਾ ਜੂਸ ਹੋ ਗਿਆ, ਲੋਕੀ ਸ਼ੌਂਕੀਆ ਤੌਰ ਤੇ ਗੋਲ ਗੱਪੇ ਵਗੈਰਾ ਵੀ ਖਾਂਦੇ ਆ। ਜਲੰਧਰ ਦੇ ਵਿੱਚ ਤਕਰੀਬਨ ਬੈਨ ਕਰਤਾ ਇਹਨਾਂ ਦੋਨਾਂ ਚੀਜ਼ਾਂ ਨੂੰ। ਸਮਰਾਲੇ ਦੇ ਵਿੱਚ ਵੀ ਸਰ ਪ੍ਰਸ਼ਾਸਨ ਵੱਲੋਂ ਕੁਝ ਕੀਤਾ ਜਾਵੇਗਾ ਜੀ ਇਸ ਸੰਬੰਧੀ?
ਦੇਖੋ ਜੀ, ਜਿਵੇਂ ਤੁਸੀਂ ਦੱਸਿਆ, ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਤੇ ਪਹਿਲਾਂ ਵੀ ਮੈਂ ਪੜ੍ਹਿਆ ਕਿ ਇੱਥੇ ਜਲੰਧਰ ਕੈਂਟੋਨਮੈਂਟ ਏਰੀਆ ਦੇ ਵਿੱਚ ਇਹਨਾਂ ਨੇ ਕੁਝ ਮੈਯਰ ਲਏ ਸੀ।
ਜੀ।
ਹੋ ਸਕਦਾ ਕਿ ਉਸ ਏਰੀਆ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਬਿਮਾਰੀ ਨਾ ਫੈਲ ਜਾਏ, ਉਹਨਾਂ ਨੂੰ ਲੈਣੇ ਪਏ। ਤੇ ਬਾਕੀ ਜਿਹੜੇ ਲੋਕਾਂ ਨੂੰ ਜਾਗਰੂਕ ਆ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੁੰਦੇ ਆ ਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਸਾਵਧਾਨੀ ਵਰਤਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਗਰਮੀਆਂ ਵਿੱਚ ਪੇਟ ਨਾਲ ਹੋਣ ਵਾਲੀਆਂ ਬਿਮਾਰੀਆਂ ਹੋ ਸਕਦੀਆਂ, ਸੋ ਇਸ ਕਰਕੇ ਸਾਫ਼ ਸਫਾਈ ਦਾ ਉਚੇਚੇ ਤੌਰ ਤੇ ਧਿਆਨ ਰੱਖਣਾ ਜ਼ਰੂਰੀ ਹੈ ਤੇ ਕੋਸ਼ਿਸ਼ ਕਰੋ ਕਿ ਕੋਈ ਰੇਹੜੀ ਤੇ ਕੱਟਿਆ ਹੋਇਆ ਫਲ ਮਿਲੇ ਜਾਂ ਕੋਈ ਅਨਹਾਈਜੀਨਿਕ ਕੋਈ ਫੂਡ ਮਿਲ ਰਹੀ ਹੈ ਰੇਹੜੀ ਤੇ ਤਾਂ ਜਾਂ ਅਨਹਾਈਜੀਨਿਕ ਜੂਸ ਮਿਲ ਰਿਹਾ ਤਾਂ ਅਵੋਇਡ ਕਰੋ। ਤੇ ਬਾਕੀ ਜੇ ਕੋਈ ਗੰਦੀ ਬਰਫ਼ ਯੂਜ਼ ਕਰ ਰਿਹਾ ਜਾਂ ਅਨਹਾਈਜੀਨਿਕ ਤਰੀਕੇ ਨਾਲ ਤੁਹਾਨੂੰ ਜੂਸ ਸਰਵ ਕਰ ਰਿਹਾ, ਉਹ ਹਾਨੀਕਾਰਕ ਹੁੰਦਾ। ਫਿਲਹਾਲ ਹਾਲੀ ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਲਿਖਤੀ ਹਦਾਇਤ ਆਪਣੇ ਏਰੀਆ ਲਈ ਨਹੀਂ ਆਈ, ਪਰ ਜੇ ਕੋਈ ਇਸ ਤਰ੍ਹਾਂ ਦੇ ਹਾਲਾਤ ਆਏਗੀ ਤਾਂ ਤੁਹਾਨੂੰ ਇਸ ਸੰਬੰਧੀ ਜ਼ਰੂਰ ਜਾਣੂ ਕਰਾਵਾਂਗੇ। ਅਸੀਂ ਇਹਦੇ ਉੱਪਰ ਪੂਰੀ ਨਿਗਰਾਨੀ ਰੱਖ ਰਹੇ ਹਾਂ।